Clerical Support channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ihrms punjab ਉੱਪਰ ਕਰਮਚਾਰੀ ਆਪਣੀ ACR ਕਿਵੇਂ ਫਿਲ ਕਰ ਸਕਦਾ ਹੈ। ਵਿਭਾਗ ਦੀਆਂ ਹਦਾਇਤਾਂ ਅਨੁਸਾਰ ਹੁਣ ਅਸੀਂ ਆਪਣੀ ACR online fill ਕਰਨੀ ਹੈ ihrms punjab ਉੱਤੇ। ਇਹ ਆਪਸ਼ਨ ਅਜੇ ਸਿਰਫ ਨਾਨ ਟੀਚਿੰਗ ਕਰਮਚਾਰੀਆਂ ਲਈ ਖੁੱਲ੍ਹੀ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ID open ਕਰਕੇ ਮਾਈ ਸਰਵਿਸ, ACR service, fill ACR 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਸਾਨੂੰ ਇੱਕ ਨਵੀਂ ਵਿੰਡੋ ਦਿਖਾਈ ਦੇਵੇਗੀ। ਇਹ ਵਿੰਡੋ ਸਾਨੂੰ ਤਾਂ ਹੀ ਦਿਖਾਈ ਦੇਵੇਗੀ ਜੇਕਰ ਸਾਡਾ DDO ਜਾਂ ਇੰਚਾਰਜ ਸਾਡੀ ACR create ਕਰਕੇ ਅਪਰੂਵ ਕਰੇਗਾ। ਸੋ ਇਸ ਵਿੱਚ ਤਿੰਨ ਆਪਸ਼ਨਾਂ ਹਨ। ਅਸੀਂ ਇੱਥੋਂ ਪ੍ਰਿੰਟ ਵੀ ਲੈ ਸਕਦੇ ਹਾਂ, ਇੰਪਲਾਈ ਜਿੱਦਾਂ ਡਿਟੇਲ ਵੀ ਦੇਖ ਸਕਦੇ ਹਾਂ। ਵਿਦ ਵਿਊ ਸੈਲਫ ਅਪਰੇਜ਼ਲ, ਇਸ 'ਤੇ ਅਸੀਂ ਕਲਿੱਕ ਕਰਕੇ ਆਪਣੀ ACR fill ਕਰਾਂਗੇ, ਜੋ ਗ੍ਰੀਨ ਬਾਕਸ ਦਿਖਾਈ ਦੇ ਰਿਹਾ ਹੈ। ਇਸ ਤੋਂ ਬਾਅਦ ਸਾਨੂੰ ਇਸ ਤਰ੍ਹਾਂ ਦੀ ਨਵੀਂ ਵਿੰਡੋ ਦਿਖਾਈ ਦੇਵੇਗੀ। ਇਸ ਵਿੱਚ ਅਸੀਂ ਆਪਣਾ ਨਿੱਜੀ ਡਾਟਾ ਭਰਾਂਗੇ। ਜਿੱਦਾਂ ਪਹਿਲਾਂ ਸਾਨੂੰ ਦਸਤੀ ਰੂਪ ਦੇ ਵਿੱਚ ਪ੍ਰਾਪਤ ਹੁੰਦੀ ਸੀ, ਬਿਲਕੁਲ ਸੇਮ ਉਹੀ ਆਪਸ਼ਨਾਂ ਨੇ, ਉਹੀ ਖਾਨੇ ਨੇ, ਬਸ ਸਿਰਫ ਫਰਕ ਇਹੀ ਹੈ ਕਿ ਹੁਣ ਅਸੀਂ ਇਹ ਜਿਹੜੀ ACR online fill ਕਰਨੀ ਆ ihrms punjab ਉੱਪਰ। ਜਿਹੜਾ ਡਾਟਾ ਗਾ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਿਰਫ ਰਾਵੀ ਫੌਂਟ ਦੇ ਵਿੱਚ ਭਰਨਾ ਗਾ। ਰਾਵੀ ਫੌਂਟ ਦੇ ਵਿੱਚ ਡਾਟਾ ਸਾਰਾ ਫਿਲ ਕਰ ਲੈਣਾ ਹੈ। ਇਹ ਤੁਹਾਡੀ ਨਿੱਜੀ ਜਾਣਕਾਰੀ ਹੈ, ਜਿੱਦਾਂ ਮੌਜੂਦਾ ਗ੍ਰੇਡ ਵਿੱਚ ਲਗਾਤਾਰ ਨਿਯੁਕਤੀ ਦੀ ਮਿਤੀ ਅਤੇ ਗ੍ਰੇਡ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਸਨ, ਛੇਵੇਂ ਪੇ ਕਮਿਸ਼ਨ ਦੇ ਵਿੱਚ ਲੈਵਲ ਹਨ। ਉਹ ਅਸੀਂ ਆਪਣਾ ਜੇ ਵੀ ਕਰਮਚਾਰੀ ਜਿਹੜੇ ਵੀ ਲੈਵਲ ਵਿੱਚ ਕੰਮ ਕਰ ਰਿਹਾ ਹੈ, ਉਹ ਭਰੂਗਾ ਅਤੇ ਆਪਣੀ ਬੇਸਿਕ ਪੇ ਭਰ ਦੇਵੇਗਾ। ਮੌਜੂਦਾ ਵਿਭਾਗ, ਸ਼ਾਖਾ ਦਾ ਨਾਮ ਅਤੇ ਤੈਨਾਤੀ ਦੀ ਮਿਤੀ। ਇੱਥੇ ਅਸੀਂ ਸਿੱਖਿਆ ਵਿਭਾਗ ਪੰਜਾਬ ਹੀ ਭਰਾਂਗੇ, ਕਿਉਂਕਿ ਸਾਡਾ ਸਿੱਖਿਆ ਵਿਭਾਗ ਨਾਲ ਸੰਬੰਧ ਹੈ। ਅਤੇ ਇੱਥੇ ਤੁਸੀਂ ਆਪਣਾ ਜ਼ਿਲ੍ਹਾ ਸਿੱਖਿਆ ਅਫਸਰ ਜੋ ਵੀ ਹੈ ਉਹ ਲਿਖ ਸਕਦੇ ਹੋ ਅਤੇ ਆਪਣੇ ਸਕੂਲ ਦਾ ਨਾਮ ਲਿਖ ਸਕਦੇ ਹੋ ਅਤੇ ਆਪਣੀ ਤੈਨਾਤੀ ਦੀ ਮਿਤੀ ਲਿਖ ਸਕਦੇ ਹੋ। ਇਸ ਤਰ੍ਹਾਂ ਇਹ ਡਾਟਾ ਤੁਸੀਂ ਇੱਥੇ ਫਿਲ ਕਰ ਲੈਣਾ ਹੈ। ਬਹੁਤ ਸਾਰੇ ਸਾਥੀਆਂ ਦੇ ਫੋਨ ਆ ਰਹੇ ਸੀ ਕਿ ਸਰ, ਜਲਦੀ ਤੋਂ ਜਲਦੀ ਇਹ ਵੀਡੀਓ ਬਣਾ ਕੇ ਪਾਓ, ਤਾਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜੀ ਵੀਡੀਓ ਬਣਾ ਕੇ ਪਾ ਰਹੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਆਪਣੇ ਕਿੱਤੇ ਨਾਲ ਰਿਲੇਟਡ, ਆਪਣੇ ਪ੍ਰੋਫੈਸ਼ਨ ਨਾਲ ਰਿਲੇਟਡ ਅਤੇ ਆਪਣੇ ਕੰਮ ਨਾਲ ਰਿਲੇਟਡ ਹੀ ਵੀਡੀਓ ਪਾਉਂਦੇ ਹਾਂ। ਆਪਾਂ ਨੂੰ ਕਿਸੇ ਕਿਸਮ ਦਾ ਕੋਈ ਲੋਭ ਲਾਲਚ ਨਹੀਂ। ਸੋ ਹੌਸਲਾ ਅਫਜ਼ਾਈ ਲਈ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਬੰਦੇ ਦਾ ਮਨੋਬਲ ਵੱਧਦਾ ਰਹਿੰਦਾ ਹੈ। ਅੱਗੇ ਸਾਲ ਦੌਰਾਨ ਡਿਊਟੀ ਤੋਂ ਗੈਰ ਹਾਜ਼ਰ ਰਹਿਣ ਦਾ ਸਮਾਂ ਕੋਈ ਨਹੀਂ।
ਅਧਿਕਾਰੀ ਕਰਮਚਾਰੀ ਨੇ ਗ੍ਰੀਨ ਕਾਰਡ ਲਿਆ ਹੋਇਆ ਹੈ ਜਾਂ ਪੀ ਜਾਂ PR ਹੈ, ਕੋਈ ਨਹੀਂ। ਇਮੀਗ੍ਰੇਸ਼ਨ ਸਟੇਟਸ ਪ੍ਰਾਪਤ ਹੋਇਆ ਹੈ, ਕੋਈ ਨਹੀਂ। ਇੱਥੇ ਅਸੀਂ ਆਪਣਾ ਡਿਊਟੀ ਦਾ ਸੰਖੇਪ ਵੇਰਵਾ ਦੇਵਾਂਗੇ। ਇਹ ਡਾਟਾ ਕਾਫੀ ਫਿਲ ਕਰਨਾ ਪੈਂਦਾ, ਇਸ ਲਈ ਮੈਂ ਆਪਣਾ ਡਾਟਾ ਪਹਿਲਾਂ ਹੀ ਵਰਡ ਦੇ ਵਿੱਚ ਟਾਈਪ ਕਰਕੇ ਇੱਥੇ ਰੱਖ ਲਿਆ ਗਿਆ ਹੈ। ਇੱਥੋਂ ਅਸੀਂ ਕਾਪੀ ਪੇਸਟ ਵੀ ਕਰ ਸਕਦੇ ਹਾਂ। ਇੱਥੇ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਜਿਹੜਾ ਕਾਪੀ ਪੇਸਟ ਹੈਗਾ ਉਹ ਸਿਰਫ ਸ਼ੋਰਟਕੱਟ ਕੀ ਰਾਹੀਂ ਹੋਵੇਗਾ ਅਤੇ ਅਸੀਂ ਜਿੱਦਾਂ ਰਾਈਟ ਕਲਿੱਕ ਕਰ ਲੈਂਦੇ ਹਾਂ ਉਹ ਨਹੀਂ ਹੋਵੇਗਾ। ਇੱਥੇ ਸ਼ੋਰਟਕੱਟ ਰਾਹੀਂ ਤੁਸੀਂ ਕਾਪੀ ਪੇਸਟ ਕਰਕੇ ਆਪਣਾ ਸਾਰਾ ਡਾਟਾ ਇੱਥੇ ਫਿਲ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਸਮੇਂ ਦੀ ਬਚਤ ਵੀ ਹੋਵੇਗੀ ਅਤੇ ਕੋਈ ਮਿਸਟੇਕ ਵੀ ਨਹੀਂ ਹੋਵੇਗੀ, ਕਿਉਂਕਿ ਪਹਿਲਾਂ ਤੁਸੀਂ ਡਾਟਾ ਜਿਹੜਾ ਉਹ ਬਿਲਕੁਲ ਆਪਦਾ ਕਲੀਅਰ ਕਰ ਲੈਣਾ ਜੋ ਜੋ ਤੁਸੀਂ ਇੱਥੇ ਭਰਨਾ ਹੈ। ਅਤੇ ਜਿੱਦਾਂ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਉੱਥੇ ਵੀ ਜਿਹੜੇ ਸਿਗਨੇਚਰ IHRMS 'ਤੇ ਕਿਵੇਂ ਅਪਲੋਡ ਕਰਨੇ ਹਨ, ਉਹ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਜਿਹੜੇ ਸੱਜਣਾਂ ਨੇ, ਮਿੱਤਰਾਂ ਨੇ ਨਹੀਂ ਦੇਖੀ, ਕਿਉਂਕਿ ਜਿੰਨਾ ਚਿਰ ਤੁਸੀਂ ਆਪਣੇ ਹਸਤਾਖਰ ਜਾਂ ਸਿਗਨੇਚਰ ਅਪਲੋਡ ਨਹੀਂ ਕਰਦੇ, ਓਨਾ ਚਿਰ ਤੁਹਾਡੀ ACR ਆ ਜਿਹੜੀ ਉਹ ਸਬਮਿਟ ਨਹੀਂ ਹੋਵੇਗੀ। ਸੋ ਜਦੋਂ ਅਸੀਂ ਇਹ ਡਾਟਾ ਸਾਰਾ ਭਰ ਲਿਆ, ਇਸ ਤੋਂ ਬਾਅਦ ਅਸੀਂ ਇਸ ਨੂੰ ਸੇਵ ਐਜ ਕਰ ਲੈਣਾ ਹੈ। ਸੇਵ ਐਜ ਕਰਕੇ ਅਸੀਂ ਇਸ ਨੂੰ ਐਡਿਟ ਵੀ ਕਰ ਸਕਦੇ ਹਾਂ, ਪਰ ਜਦੋਂ ਅਸੀਂ DDO ਨੂੰ ਸਬਮਿਟ ਕਰਤੀ ਉਸ ਤੋਂ ਬਾਅਦ ਅਸੀਂ ਇਸ ਨੂੰ ਐਡਿਟ ਨਹੀਂ ਕਰ ਸਕਦੇ। ਸੋ ਇਸ ਨੂੰ ਅਸੀਂ ਸੇਵ ਐਜ ਡਰਾਫਟ ਕਰਾਂਗੇ। ਸੇਵ ਐਜ ਡਰਾਫਟ ਕਰਨ ਤੋਂ ਬਾਅਦ ਸਾਡੀ ACR ਬਿਲਕੁਲ ਰੈਡੀ ਹੋ ਗਈ। ਹੁਣ ਅਸੀਂ ਇਸ ਨੂੰ ਸਬਮਿਟ ਟੂ DDO ਵੀ ਕਰਾਂਗੇ। ਇਸ ਤੋਂ ਹਰੀ ਆਪਸ਼ਨ 'ਤੇ ਕਲਿੱਕ ਕਰਕੇ ਤੁਸੀਂ ਸਬਮਿਟ ਟੂ DDO ਕਰ ਸਕਦੇ ਹੋ। ਧੰਨਵਾਦ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।